ਅੱਜ ਅਸੀਂ ਬਣਾਵਾਂਗੇ ਜੀ ਦਾਲ ਪਾਲਕ। ਇਹ ਅਸੀਂ ਚਨੇ ਦੀ ਦਾਲ ਲਈ ਹੈ। ਇਹ ਪਹਿਲਾਂ ਮੈਂ ਭਿਉਂਤੀ ਸੀਗੀ ਇੱਕ ਘੰਟਾ ਪਹਿਲਾਂ। ਅਤੇ ਇੱਧਰ ਅਸੀਂ ਪਾਲਕ ਲਿਆ ਇੱਕ ਗੁੱਟੀ, ਅਤੇ ਇਹ ਪਿਆਜ਼, ਟਮਾਟਰ ਅਤੇ ਲਸਣ ਹੈ ਅਤੇ ਨਮਕ ਮਿਰਚ। ਹੁਣ ਅਸੀਂ ਇੱਧਰ ਕੁੱਕਰ ਦੇ ਵਿੱਚ ਪਾਣੀ ਉਬਲਣਾ ਰੱਖਤਾ ਅਤੇ ਇਹਦੇ ਵਿੱਚ ਅਸੀਂ ਦਾਲ ਪਾਵਾਂਗੇ। ਇੱਕ ਗੜਬੀ ਪਾਣੀ ਦੀ ਪਾ ਕੇ ਰੱਖਤੀ ਸੀ ਮੈਂ। ਦਾਲ ਦੇ ਮੁਤਾਬਕ ਹੀ ਤੁਸੀਂ ਪਾਣੀ ਪਾਉਣਾ, ਦਾਲ ਵੱਧ ਘੱਟ ਵੀ ਹੋ ਸਕਦੀ ਹੈ। ਅਤੇ ਇਹਦੇ ਵਿੱਚ ਅਸੀਂ ਨਮਕ, ਮਿਰਚ, ਹਲਦੀ ਅਤੇ ਧਨੀਆ, ਥੋੜ੍ਹਾ ਜਿਹਾ ਗਰਮ ਮਸਾਲਾ ਵੀ ਪਾਤਾ ਸੀਗਾ। ਅਤੇ ਹੁਣ ਨਾਲ ਹੀ ਇਹਦੇ ਵਿੱਚ ਅਸੀਂ ਪਾਵਾਂਗੇ ਜੀ ਇੱਕ ਕੱਟਿਆ ਹੋਇਆ ਟਮਾਟਰ, ਅਤੇ ਜਿਹੜੇ ਇਹ ਪਿਆਜ਼ ਅਤੇ ਮੈਂ ਲਸਣ ਕੱਟਿਆ ਗਾ, ਇਹ ਵੀ ਮੈਂ ਵਿੱਚ ਹੀ ਪਾ ਦੂੰਗੀ ਇਹਦੇ। ਅਤੇ ਹੁਣ ਅਸੀਂ ਇਹਨੂੰ ਢੱਕ ਕੇ ਵਿਸਲਾਂ ਲਵਾਉਣੇ ਹੈਗੇ। ਕੁੱਕਰ ਨੂੰ ਅਸੀਂ ਢੱਕ ਕੇ ਇੱਧਰ ਅਸੀਂ ਪਾਲਕ ਦੀ ਦਾਲ ਦੇ ਵਿੱਚ ਪਾਲਕ ਪਾਉਣ ਵਾਸਤੇ ਥੋੜ੍ਹਾ ਜਿਹਾ ਅਸੀਂ ਇਹਦੇ ਵਿੱਚ ਤੇਲ ਦਾ ਤੜਕਾ ਲਾਵਾਂਗੇ। ਅਸੀਂ ਹੁਣ ਇਹਦੇ ਵਿੱਚ ਜੀਰਾ ਪਾ ਦਿਆਂਗੇ ਅਤੇ ਨਾਲ ਹੀ ਅਸੀਂ ਪਿਆਜ਼ ਪਾਵਾਂਗੇ। ਪਿਆਜ਼ਾਂ ਨੂੰ ਸੌਫਟ ਹੋਣ ਤੱਕ ਭੁੰਨਾਂਗੇ ਅਸੀਂ। ਸਾਡਾ ਪਿਆਜ਼ ਇਹ ਭੁੱਜੀ ਜਾਂਦਾ ਗਾ। ਹੁਣ ਅਸੀਂ ਇਹਦੇ ਵਿੱਚ ਅਦਰਕ ਪਾਵਾਂਗੇ। ਜ਼ਿਆਦਾ ਚੀਜ਼ਾਂ ਨਹੀਂ ਪਾਉਣੀਆਂ ਇਸ ਵਿੱਚ। ਅਦਰਕ ਨੂੰ ਮੈਂ ਕੱਦੂਕਸ ਕਰਕੇ ਨਾ, ਦੇਖੋ, ਕੱਦੂਕਸ ਕਰਕੇ ਪਾਇਆ। ਅਦਰਕ ਸਾਡਾ ਭੁੱਜ ਗਿਆ। ਹੁਣ ਅਸੀਂ ਇਹਦੇ ਵਿੱਚ ਪਾਲਕ ਪਾ ਦਿਆਂਗੇ। ਬਰੀਕ ਕੱਟਿਆ ਹੋਇਆ ਸਾਡਾ ਪਾਲਕ ਸੀਗਾ। ਇਹ ਅਸੀਂ ਦਾਲ ਦੇ ਵਿੱਚ ਬਾਅਦ ਵਿੱਚ ਰਲਾਵਾਂਗੇ ਪਾਲਕ ਨੂੰ। ਇੱਕ ਪਾਸੇ ਸਾਡੀ ਕੁੱਕਰ ਦੇ ਵਿੱਚ ਦਾਲ ਬਣ ਰਹੀ ਹੈ ਜੀ, ਅਤੇ ਇੱਧਰ ਸਾਡਾ ਜਿਹੜਾ ਪਾਲਕ ਹੈਗਾ, ਦਾਲ ਨੂੰ ਤੜਕਾ ਵੀ ਲੱਗ ਗਿਆ, ਫਰਾਈ ਵੀ ਹੋ ਗਈ ਦਾਲ, ਅਤੇ ਨਾਲ ਹੀ ਅਸੀਂ ਪਾਲਕ ਹੈ ਜਿਹੜਾ ਇਹ ਸਿਮ ਗੈਸ 'ਤੇ ਅਸੀਂ ਪਾਲਕ ਨੂੰ ਪਕਾਵਾਂਗੇ ਢੱਕ ਕੇ।
ਇੱਧਰ ਸਾਡਾ ਜੇ ਦੇਖੋ ਪਾਲਕ ਹੈ ਜਿਹੜਾ ਇਹ ਇਹ ਬਣ ਗਿਆ, ਤੇ ਹੁਣ ਅਸੀਂ ਇਹਦੇ ਵਿੱਚ ਦਾਲ ਰਲਾ ਦਾਂਗੇ। ਇਹ ਸਾਡੀ ਦਾਲ ਪਾਲਕ ਬਣ ਕੇ ਹੁਣ ਤਿਆਰ ਹੈ।